ਪ੍ਰੇਜਨ ਕਰਕੇ ਸਾਡੀ ਬੈਂਕ ਨੂੰ ਦੇ ਦੇਣੀ ਹੈ ਕਦੀ ਇਤਨਾ ਹੋਇਆ ਜੀ ਠੀਕ ਠਾਕ ਹੋ ਵਧੀਆ ਹੋ ਗਿਆ ਨਹੀਂ ਸਵਾਗਾ ਓਏ ਬਾਈਟ ਬੁਇਟ ਕੋ ਲੈਣੀ ਹੈ ਨਾ ਸਾਡੇ ਸਾਬ ਨੇਤਾ ਜੀ ਹੋਣਾ ਦੀ ਮਾਲ ਸਾਹਿਬ ਲਾ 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 ਬਣੀ ਚਲਾ ਕੇ ਲਾਤੀ ਹੈ ਹਲਕੇ ਦੀ ਲੀਡਰਸ਼ਿਪ ਜਾਨੀ ਸਾਰਿਆਂ ਦਾ ਜਿਨ੍ਹਾਂ ਨੇ ਆ ਦੁੱਖ ਦੀ ਘੜੀ ਚ ਸਾਰੇ ਵਰਕਰ ਇਕੱਠੇ ਹੋ ਕੇ ਪੁਲੀ ਤੇ ਚੌਕਰ ਦਾ ਇੰਜ਼ਾਮ ਕੀਤਾ ਹੈ ਕੋਈ ਤਕਰੀਬ 910 ਛਾਲੀਆਂ ਚੌਕਰ ਭੇਜ ਰਿਹਾ ਹੈ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ ਪਸ਼ੂਆਂ ਦਾ ਨੁਕਸਾਨ ਹੋਇਆ ਦੂਜੇ ਉਹthi ਅੱਜ ਜਸਮਾਨ ਭੇਜ ਰਿਹਾ ਜਿਵੇਂ ਅੱਜ ਇਹਨਾਂ ਨੇ ਕੀਤਾ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਹਲਕੇ ਵਾਲੇ ਪੂਰੇ ਪੰਜਾਬ والوں ਨੂੰ ਪਾਣਦੇ ਉਹ ਪੰਜਾਬ ਜਿੱਥੇ ਬੇਨਤੀ ਕਰਦਾ ਕਿ ਜਿਹੜਾ ਜਿੰਨਾ ਸਾਧਨ ਹੋਏ ਆਪਾ ਮਦਦ ਕਰੀਏ ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਹੋਏ ਆ ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਹੈ ਕਿ ਜਦੋਂ ਪਾਣੀ ਥੱਲੇ ਜਾਊਗਾ ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉੱਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਮੰਨੀ ਸਵੇਜੀ ਬੜੀ ਬੜੀ ਦੁੱਖ ਦੀ ਗੱਲ ਹੈ ਸਰਕਾਰ ਜਿਹੜੀ ਹੈ ਕਿਤੇ ਦਿਖਾਈ ਨਹੀਂ ਦੇ ਰਹੀ ਕਿਤੇ ਦੇਖੋ ਹੁਣ ਸਰਕਾਰ ਤਾਂ ਹੈ ਨਹੀਂ ਜੀ ਆ ਸੱਚੀ ਗੱਲ ਹੈ ਨਾ ਇਹਨਾਂ ਨੂੰ ਕੁਝ ਕਰਨਾ ਹੈ ਇਸ ਕਰਕੇ ਵੀਰ ਛੱਡ दिए ਨਾਲੋਂ